ਬਰਖਾਸਤ ਕਾਂਸਟੇਬਲ amandeep kaur, ਜਿਸ ਨੂੰ ਚਿੱਟੇ ਦੀ ਤਸਕਰ ਕਿਹਾ ਗਿਆ ਕਿਉਂਕਿ ਚਿੱਟੇ ਦੇ ਕੇਸ ਵਿੱਚ ਗ੍ਰਿਫਤਾਰੀ ਹੁੰਦੀ ਹੈ, ਸਵਾ ਕੁ ਮਹੀਨਾ ਜੇਲ੍ਹ ਵਿੱਚ ਲਾਉਣ ਤੋਂ ਬਾਅਦ ਜਦੋਂ ਜ਼ਮਾਨਤ ਦੇ ਉੱਤੇ ਬਾਹਰ ਆਉਂਦੀ ਹੈ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ। ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਮੀਡੀਆ ਦੇ ਵਿੱਚ ਮਹਿੰਗੀਆਂ ਪੈ ਗਈਆਂ ਬੀਬਾ amandeep kaur ਨੂੰ। ਤਾਂ ਹੁਣ amandeep kaur ਦੀਆਂ ਮੁਸ਼ਕਲਾਂ ਉਸ ਵੇਲੇ ਵਧੀਆਂ ਨੇ ਜਦੋਂ ਗਾਇਕਾ ਅਫਸਾਨਾ ਖਾਨ, ਬਾਦਲ ਪਿੰਡ ਦੀ ਵਸਨੀਕ ਹੈ, ਉਸਦੇ ਘਰੋਂ ਦੱਸੀ ਜਾਂਦੀ ਹੈ ਉਸ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਉਸ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਨੂੰ ਲੈ ਕੇ ਕੇਸ ਦਰਜ ਕੀਤਾ ਗਿਆ। ਕਿਉਂਕਿ ਇੱਕ ਵੇਰਵੇ ਜਿਹੜੇ ਮਿਲੇ ਨੇ ਹੁਣ ਤੱਕ ਜਾਣਕਾਰੀ ਦੇ ਮੁਤਾਬਕ ਮੀਡੀਆ ਰਿਪੋਰਟਾਂ ਦੇ ਜ਼ਰੀਏ, ਉਸ ਵਿੱਚ ਦੱਸਿਆ ਗਿਆ ਕਿ ਉਸ ਦੀ ਆਮਦਨ ਤਾਂ ਜਿਹੜੀ ਸੀ ਉਹ 1 ਕਰੋੜ 8 ਲੱਖ ਰੁਪਈਆ ਸੀ, ਪਰ ਉਸ ਦਾ ਜਿਹੜਾ ਖਰਚਾ ਸੀ ਸਾਲਾਨਾ ਉਹ 1 ਕਰੋੜ 39 ਲੱਖ ਦਾ ਨਿਕਲਿਆ। ਤਾਂ ਲੱਖਾਂ ਦਾ ਫਰਕ ਹੈ ਆਮਦਨ ਤੇ ਖਰਚ ਦੇ ਵਿੱਚ, ਜਿਸ ਦੇ ਕਰਕੇ ਇਹਨਾਂ ਵੇਰਵਿਆਂ ਨੂੰ ਜਾਂਚਦਿਆਂ ਪੜਤਾਲਦਿਆਂ ਹੋਇਆਂ ਮੁੱਢਲੀ ਜਾਣਕਾਰੀ ਜਿਹੜੀ ਮਿਲਦੀ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਮਾਮਲਾ ਦਰਜ ਕੀਤਾ ਹੈ। ਔਰ ਅਫਸਾਨਾ ਖਾਨ ਗਾਇਕ ਦੇ ਘਰ amandeep kaur, ਕਿਉਂਕਿ ਇਸ ਦੇ ਵੱਖਰੇ ਵੱਖਰੇ ਜਿਹੜੀਆਂ ਸੋਸ਼ਲ ਮੀਡੀਆ ਅਕਾਊਂਟ ਬਣੇ ਹੋਏ ਨੇ, ਉੱਥੇ ਤਸਵੀਰਾਂ ਵੀ ਨੇ, ਕਈ ਅਜਿਹੇ ਗਾਇਕਾਂ ਨੇ, ਗਾਇਕ ਨੇ ਜਿਨ੍ਹਾਂ ਦੇ ਨਾਲ ਤਸਵੀਰਾਂ ਨੇ। ਖਾਸ ਕਰਕੇ ਇਹ ਬੀਬੀ ਖੁਦ ਹੀ ਦੱਸਦੀ ਹੈ ਕਿ ਮੈਨੂੰ ਕਿਹੜੇ-ਕਿਹੜੇ ਸਿੰਗਰ ਮੇਰੇ ਫੇਵਰਟ ਸੀ ਤੇ ਕਿੱਥੇ-ਕਿੱਥੇ ਮੈਂ ਕਿਉਂ ਜਾਂਦੀ ਸੀ। ਹੁਣ ਅਫਸਾਨਾ ਖਾਨ ਗਾਇਕਾ ਦੇ ਨਾਲ ਇਸ ਦੀ ਕੀ ਕੀ ਰਿਸ਼ਤਾ ਸੀ, ਕੀ ਦੋਸਤੀ ਸੀ, ਕਿਉਂ ਗਈ ਸੀ ਔਰ ਵਿਜੀਲੈਂਸ ਨੇ ਉੱਥੇ ਜਾ ਕੇ ਛਾਪੇਮਾਰੀ ਜਿਵੇਂ ਇਨਪੁਟ ਮਿਲਦੀ ਹੈ ਕਿਉਂ ਕੀਤੀ ਔਰ ਉਸ ਦੀ ਜਿਹੜੀ ਗ੍ਰਿਫਤਾਰੀ ਹੋ ਗਈ ਹੈ। ਹੁਣ ਇਸ ਬਾਰੇ ਤਾਂ ਹਾਲੇ ਨਹੀਂ ਪਤਾ ਲੱਗਿਆ ਕਿ ਉਸ ਵਕਤ ਅਫਸਾਨਾ ਖਾਨ ਦੇ ਘਰ ਜਿੱਥੋਂ ਗ੍ਰਿਫਤਾਰੀ ਹੋਈ ਹੈ ਇਸ ਬੀਬੀ ਜਿਹੜੀ ਬਰਖਾਸਤ ਕਾਂਸਟੇਬਲ ਦੀ, amandeep kaur ਦੀ, ਚਿੱਟੇ ਦੇ ਕੇਸ ਵਿੱਚ ਫੜੀ ਗਈ ਤਸਕਰ ਦੀ, ਇਸ ਕਥਿਤ ਤਸਕਰ ਦੀ ਗ੍ਰਿਫਤਾਰੀ ਅਫਸਾਨਾ ਖਾਨ ਦੇ ਘਰੋਂ ਹੀ ਕਿਉਂ ਕੀਤੀ ਗਈ, ਅਜਿਹੀ ਕਿਹੜੀ ਇਨਪੁਟ ਮਿਲੀ ਸੀ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਔਰ ਉਸ ਵਕਤ ਗਾਇਕ ਖੁਦ ਜਾਂ ਫਿਰ ਗਾਇਕਾ ਦਾ ਜਿਹੜਾ ਪਰਿਵਾਰਕ ਮੈਂਬਰ ਕੋਈ ਹੋਰ ਘਰ ਵਿੱਚ ਸੀ ਕਿ ਨਹੀਂ ਸੀ, ਕਿਉਂਕਿ ਘਰ ਦੇ ਵਿੱਚ ਜਿਨ੍ਹਾਂ ਕੋਲ ਅਸੀਂ ਜਾਂਦੇ ਹਾਂ ਉੱਥੇ ਘੱਟੋ ਘੱਟ ਪਰਿਵਾਰ ਦੇ ਮੈਂਬਰ ਜ਼ਰੂਰ ਹੁੰਦੇ ਨੇ। ਇਸ ਦੇ ਬਾਰੇ ਹਾਲੇ ਕੋਈ ਜ਼ਿਆਦਾ ਤਫਸੀਲ ਦੇ ਵਿੱਚ ਜਾਣਕਾਰੀ ਨਹੀਂ ਆਈ ਹੈ ਕਿ ਉੱਥੇ ਬੀਬਾ ਜੀ ਕਰਨ ਕੀ ਗਏ ਸੀ। ਔਰ ਨਾਲ ਹੀ ਇਸ ਬੀਬੀ amandeep kaur ਜਿਹੜੀ ਕਿ ਦੂਜੇ ਕੇਸ ਦੇ ਵਿੱਚ ਹੁਣ ਸਾਹਮਣਾ ਕਰੇਗੀ, ਮੁਸ਼ਕਲਾਂ ਵੱਧ ਗਈਆਂ ਨੇ। ਇਸ ਦੀ ਜਿਹੜੀ ਜਾਇਦਾਦ ਨੂੰ ਲੈ ਕੇ ਵੇਰਵੇ ਮਿਲਦੇ ਨੇ ਕਿ ਆਮਦਨ ਆ ਜਿਹੜੀ ਇਸ ਦੀ 1 ਕਰੋੜ 8 ਲੱਖ ਰੁਪਈਆ ਸੀ ਤੇ ਖਰਚੇ ਦੇ 1 ਕਰੋੜ 39 ਲੱਖ ਰੁਪਏ ਦੇ ਆਰ-ਪਾਰ ਹੋ ਗਏ। ਮਹਿੰਗੀਆਂ ਗੱਡੀਆਂ ਜਿਸ ਵਿੱਚ ਥਾਰ ਗੱਡੀ, ਇਨੋਵਾ ਗੱਡੀ ਜਾਂ ਬੁਲਟ ਇਹ ਜਾਂ ਫਿਰ ਆਈਫੋਨ ਔਰ ਮਹਿੰਗੀਆਂ ਘੜੀਆਂ ਗੁੱਟ ਦੇ ਉੱਤੇ ਔਰ ਮਹਿੰਗੇ ਜਿਹੜੇ ਆ ਕੁੱਤੇ ਪਾਲਣੇ ਘਰ ਦੇ ਵਿੱਚ, ਇਹ ਕਿੱਥੋਂ ਸ਼ੌਕ ਪੈਦਾ ਹੋਏ ਤੇ ਕਿਵੇਂ ਪੂਰੇ ਕੀਤੇ ਜਾ ਰਹੇ ਸੀ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਜਾਂਚ ਪੜਤਾਲ ਹੋਣੀ ਹੈ, ਕਿਉਂਕਿ ਇਸ ਦੇ ਜਿਹੜੇ ਖਰਚ ਦੱਸੇ ਜਾਂਦੇ ਨੇ ਬੀਬੀ amandeep kaur ਦੇ ਉਹ ਬਹੁਤ ਜ਼ਿਆਦਾ ਨੇ, ਪਰ ਜਿਹੜੇ ਆਮਦਨ ਹੈ ਉਹ ਉਸ ਦੇ ਮੁਕਾਬਲੇ ਘੱਟ ਹੈ, ਜਿਸ ਦੇ ਕਰਕੇ ਸਿੱਧਾ ਜਿਹਾ ਤੌਰ ਦੇ ਉੱਤੇ ਵਿਜੀਲੈਂਸ ਦਾ ਕੇਸ ਇਸ ਦੇ ਉੱਤੇ ਜਿਹੜਾ ਨਜ਼ਰ ਰੱਖੀ ਹੋਈ ਸੀ ਤੇ ਉਹ ਬਣ ਵੀ ਗਿਆ ਤੇ ਇਸ ਦੀ ਗ੍ਰਿਫਤਾਰੀ ਹੋ ਗਈ ਹੈ। ਇੱਕ ਬਹੁਤ ਵੱਡੀ ਖਬਰ ਹੈ, ਕਿਉਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਅਮਨਦੀਪ ਨੇ ਜਿਵੇਂ ਖੁਦ ਦਾਅਵਾ ਕੀਤਾ ਕਿ ਮੇਰੇ ਤੇ ਤਾਂ 17 ਗ੍ਰਾਮ ਚਿੱਟਾ ਪਲਾਂਟ ਕੀਤਾ ਗਿਆ। ਜੇਕਰ ਚਿੱਟਾ ਪਲਾਂਟ ਕੀਤਾ ਗਿਆ ਸੀ ਤੇ ਇਸ ਦਾ ਮਤਲਬ ਕੀ ਉਹ ਕਹਿ ਰਹੀ ਹੈ ਆ ਸਿੱਧੇ ਤੌਰ ਤੇ ਕਿ ਪੁਲਿਸ ਦੀ ਕਾਰਵਾਈ ਠੀਕ ਨਹੀਂ ਸੀ? ਪੁਲਿਸ ਦੇ ਉੱਤੇ ਸਵਾਲ ਚੁੱਕੇ ਗਏ। ਹੁਣ ਪੁਲਿਸ ਮਹਿਕਮੇ ਦੇ ਉੱਤੇ ਜਿਹੜੇ ਚੁੱਕੇ ਗਏ ਸਵਾਲ ਹੀ ਕਿਤੇ ਉਸ ਨੂੰ ਲੈ ਤਾਂ ਨਹੀਂ ਬੈਠੇ, ਉਹੀ ਮਹਿੰਗੇ ਤਾਂ ਨਹੀਂ ਪੈ ਗਏ? ਇਹ ਵੀ ਇਸ ਦੀ ਵੀ ਚਰਚਾ ਆਮ ਹੁਣ ਹੋਣ ਲੱਗੀ ਹੈ ਜਦੋਂ ਦੀਆਂ ਖਬਰਾਂ ਬਾਹਰ ਆਈਆਂ ਨੇ ਕਿ ਉਸ ਦੀ ਗ੍ਰਿਫਤਾਰੀ ਹੋਈ ਹੈ। ਤਾਂ ਹੁਣ ਜਿਹੜੀ ਇਹ ਚਿੱਟੇ ਦੇ ਕੇਸ ਵਿੱਚ ਫੜੀ ਗਈ ਸੀ ਤਸਕਰ ਬੀਬੀ ਅਮਨ, ਉਸ ਦੀਆਂ ਮੁਸ਼ਕਲਾਂ ਹੁਣ ਹੋਰ ਜ਼ਿਆਦਾ ਵੱਧ ਗਈਆਂ ਨੇ। ਪਹਿਲਾਂ ਇੱਕ ਕੇਸ ਦੇ ਵਿੱਚ ਜ਼ਮਾਨਤ ਮਿਲੀ ਤੇ ਹੁਣ ਵਿਜੀਲੈਂਸ ਦਾ ਕੇਸ ਬਣ ਗਿਆ। ਹਾਲਾਂਕਿ ਇਸ ਕੇਸ ਦੇ ਵਿੱਚ ਵੀ ਕਦੋਂ ਉਸ ਨੂੰ ਜ਼ਮਾਨਤ ਮਿਲਦੀ ਹੈ, ਕਿ ਜਿਹੜੇ ਵੱਡੇ ਆਕਾਵਾਂ ਦਾ ਉਸ ਦੇ ਉੱਤੇ ਹੱਥ ਸੀ, ਥਾਪੜਾ ਸੀ, ਉਹਨਾਂ ਨੇ ਹੁਣ ਹੱਥ ਚੁੱਕ ਲਿਆ ਜਾਂ ਹਾਲੇ ਵੀ ਨਾਲ ਚੱਲ ਰਹੇ ਨੇ ਕਿ ਸਾਡੇ ਰਾਜ ਨਾ ਖੁੱਲ ਜਾਣ? ਉਹ ਵੱਡੇ ਵੱਡੇ ਕਿਹੜੇ IPS ਅਫਸਰ ਨੇ ਜਾਂ ਕੋਈ ਹੋਰ ਨੇ? ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਪੜਚੋਲ ਕੀਤੀ ਜਾ ਰਹੀ ਹੈ। ਆਮ ਲੋਕਾਂ 'ਚ ਚਰਚਾ ਹੋ ਗਈ ਸੀ ਜਦੋਂ ਜ਼ਮਾਨਤ ਮਿਲੀ ਸਵਾ ਕੁ ਮਹੀਨੇ ਬਾਅਦ ਇਸ ਕਾਂਸਟੇਬਲ ਨੂੰ, ਬਰਖਾਸਤ ਕਾਂਸਟੇਬਲ ਨੂੰ, ਤਾਂ ਉਦੋਂ ਲੋਕਾਂ 'ਚ ਆਮ ਗੱਲਾਂ ਹੋ ਗਈਆਂ ਸੀ ਕਿ ਇਸ ਦੀ ਦੇਖੋ ਪਹੁੰਚ ਕਿੰਨੀ ਹੈ, ਕਮਰਸ਼ੀਅਲ ਕੁਆਂਟੀਟੀ ਦਾ ਚਿੱਟਾ ਇਸ ਤੋਂ ਬਰਾਮਦ ਹੋਇਆ ਹੋਵੇ ਤੇ ਜਲਦੀ ਜ਼ਮਾਨਤ ਮਿਲ ਜਾਵੇ। ਅਜਿਹਾ ਹੁੰਦਾ ਨਹੀਂ ਕੇਸਾਂ ਦੇ ਵਿੱਚ, ਪਰ ਹੋ ਗਿਆ, ਕਿਉਂਕਿ ਆਮ ਮਾਤੜ ਬੰਦੇ ਜਿਹੜੇ ਆ 2 ਜਾਂ 3 ਗ੍ਰਾਮ ਜਾਂ 4 ਗ੍ਰਾਮ, 5 ਗ੍ਰਾਮ ਜਾਂ 10 ਗ੍ਰਾਮ ਤੋਂ ਹੇਠਲੀ ਕੁਆਂਟੀਟੀ ਦੇ ਵਿੱਚ ਫੜੇ ਜਾਣ ਤਾਂ ਉਹ ਵੀ ਕਈ ਕਈ ਮਹੀਨੇ ਬਾਹਰ ਨਹੀਂ ਆਉਂਦੇ, ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਮਿਲਦੀ। ਪਰ ਇਸ ਬੀਬੀ ਦੀ ਪਹੁੰਚ ਵੇਖੋ ਕਿੰਨੀ ਸੀ, ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਨੇ ਕੀਤੀਆਂ। ਤੇ ਹੁਣ ਇੱਕ ਪਾਸੇ ਆਮਦਨ ਆ ਜਿਹੜੀ ਸਾਲਾਨਾ ਦੱਸੀ ਜਾਂਦੀ ਹੈ, ਮੁੱਢਲੇ ਵੇਰਵੇ ਜਿਹੜੇ ਪੜਤਾਲੇ ਗਏ ਕਿ 1 ਕਰੋੜ 8 ਲੱਖ ਰੁਪਈਆ ਤੇ ਜਿਹੜੀ ਖਰਚ ਸੀ ਉਹ 1 ਕਰੋੜ 39 ਲੱਖ ਰੁਪਈਆ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਮੀਡੀਆ ਰਿਪੋਰਟਾਂ ਦੇ ਜ਼ਰੀਏ ਸਾਹਮਣੇ ਆ ਰਹੀਆਂ ਨੇ। ਇਸੇ ਕਰਕੇ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਤੇ ਆਖਰਕਾਰ ਪਿੰਡ ਬਾਦਲ ਤੋਂ ਅਫਸਾਨਾ ਖਾਨ ਗਾਇਕਾ ਦੇ ਘਰੋਂ ਇਸ ਦੀ ਗ੍ਰਿਫਤਾਰੀ ਕਰ ਲਈ ਵਿਜੀਲੈਂਸ ਨੇ। ਹੁਣ ਬਠਿੰਡਾ ਰੇਂਜ ਵਿਜੀਲੈਂਸ ਇਸ ਤੋਂ ਪੁੱਛ ਪੜਤਾਲ ਹੋਰ ਅਗਲੇਰੇ ਕਰਨ ਦੇ ਲਈ ਰਿਮਾਂਡ ਦੇ ਉੱਤੇ ਲੈਂਦਾ ਹੈ ਔਰ ਜਿਹੜੀਆਂ ਗੱਲਾਂ ਮੀਡੀਆ ਦੇ ਵਿੱਚ ਬੈਠ ਕੇ ਇੰਟਰਵਿਊ ਦੇ ਜ਼ਰੀਏ ਸਾਫ਼ ਸਫਾਈਆਂ ਦੇਣ ਦੀਆਂ ਗੱਲਾਂ ਸੌਖੀਆਂ ਹੁੰਦੀਆਂ ਨੇ, ਤੁਸੀਂ ਕਿਉਂਕਿ ਇਸ ਮਸਲੇ ਦੇ ਵਿੱਚ ਸੁਲ੍ਹਾ ਸਫਾਈ ਦੇ ਨਾਲ ਬਹਿ ਕੇ ਗੱਲਾਂ ਜੋ ਮਰਜ਼ੀ ਕਰ ਲਵੋ, ਪਰ ਗੱਲ ਉਦੋਂ ਆਉਂਦੀ ਹੈ ਜਦੋਂ ਵਿਜੀਲੈਂਸ ਦੇ ਅਧਿਕਾਰੀਆਂ ਦਾ ਜਾਂ ਪੁਲਿਸ ਪ੍ਰਸ਼ਾਸਨ ਦੀ ਇੰਟਰੋਗੇਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਂਕਿ ਕਈ ਕੇਸਾਂ ਦੇ ਵਿੱਚ ਵਧੀਕੀਆਂ ਵੀ ਹੋ ਜਾਂਦੀਆਂ ਲੋਕਾਂ ਦੇ ਨਾਲ, ਪਰ ਇਸ ਮਾਮਲੇ ਦੇ ਵਿੱਚ ਵਧੀਕੀ ਲੋਕਾਂ ਨੂੰ ਇਸ ਕਰਕੇ ਨਹੀਂ ਲੱਗ ਰਹੀ ਕਿਉਂਕਿ ਬੀਬੀ ਦੀਆਂ ਗੱਲਾਂ ਬਹੁਤ ਵੱਡੀਆਂ ਸੀ ਤੇ ਉਹਨਾਂ ਗੱਲਾਂ ਦੇ ਕਰਕੇ ਹੀ ਕਸੂਤੀ ਫਸਦੀ ਨਜ਼ਰ ਆ ਰਹੀ ਹੈ ਬਰਖਾਸਤ ਕਾਂਸਟੇਬਲ amandeep kaur। ਇਸ ਦੀ ਗ੍ਰਿਫਤਾਰੀ ਹੋ ਗਈ ਹੈ। ਦੇਖਦੇ ਹਾਂ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਸ ਨੂੰ ਰਿਮਾਂਡ ਕਿੰਨੇ ਦਿਨ ਦਾ ਮਿਲਦਾ ਹੈ ਵਿਜੀਲੈਂਸ ਦੇ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ, ਤੇ ਅਮਨ ਤੋਂ ਕਿਹੜੇ-ਕਿਹੜੇ ਹੋਰ ਸਵਾਲ ਪੁੱਛੇ ਜਾਂਦੇ ਨੇ ਕਿ ਜਿੰਨੇ ਮਹਿੰਗੇ ਸ਼ੌਂਕ ਸੀ, ਚਾਹੇ ਗੱਡੀਆਂ ਦਾ, ਮਹਿੰਗੇ ਫੋਨਾਂ ਦਾ, ਮਹਿੰਗੀਆਂ ਘੜੀਆਂ ਦਾ, ਇਹ ਪੂਰੇ ਕਿਵੇਂ ਹੋ ਰਹੇ ਸੀ? ਇਹਨਾਂ ਸਵਾਲਾਂ ਦਾ ਸਾਹਮਣਾ ਹੁਣ ਉਸ ਨੂੰ ਕਰਨਾ ਪਵੇਗਾ। ਇਸ ਮਾਮਲੇ ਦੇ ਵਿੱਚ ਸਾਡੀ ਨਜ਼ਰ ਬਣੀ ਹੋਈ ਹੈ।
ਕਾਂਸਟੇਬਲ ਬਰਖਾਸਤ ਆ ਜਿਹੜੀ ਜਾਂ ਚਿੱਟੇ ਦੇ ਕੇਸ ਵਿੱਚ ਫਸੀ ਹੋਈ ਹੈ ਬੀਬੀ, ਹੁਣ ਮੁਸ਼ਕਲਾਂ ਦੇ ਵਿੱਚ ਹੋਰ ਜ਼ਿਆਦਾ ਫਸਦੀ ਹੈ ਜਾਂ ਫਿਰ ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਾਹਤ ਮਿਲੇਗੀ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਦੂਜੇ ਕੇਸ ਦਾ ਵੀ ਹੁਣ ਇਸ ਨੂੰ ਸਾਹਮਣਾ ਕਰਨਾ ਪੈ ਰਿਹਾ ਔਰ ਇਸ ਕੇਸ ਦੇ ਵਿੱਚ ਪਤਾ ਲੱਗ ਸਕਦਾ ਹੈ। ਔਰ ਇਹ ਜਾਂਚ ਪੜਤਾਲ ਜਦੋਂ ਤੱਕ ਉੱਪਰ ਤੱਕ ਨਹੀਂ ਜਾਂਦੀ, ਕਿਉਂਕਿ ਹੇਠਲੇ ਪੱਧਰ ਤੱਕ ਤੁਸੀਂ ਜਿਹੜੀ ਮਰਜ਼ੀ ਜਾਂਚ ਕਰੀ ਜਾਓ, ਜਦੋਂ ਤੱਕ ਇਹ ਨਹੀਂ ਪਤਾ ਲੱਗਦਾ ਕਿ ਇਸ ਨੂੰ ਖੁਸ਼ ਕਰਨ ਵਾਲੇ ਜਾਂ ਇਸ ਦੇ ਉੱਤੇ ਥਾਪੜਾ ਦੇਣ ਵਾਲੇ, ਇਸ ਨੂੰ ਬਚਾਉਣ ਵਾਲੇ ਕੌਣ ਨੇ, ਉਹਨਾਂ ਸਵਾਲਾਂ ਦੇ ਜਵਾਬਾਂ ਨੂੰ ਮੁਖਾਤਬ ਹੁੰਦਿਆਂ ਜਦੋਂ ਤੱਕ ਜਾਂਚ ਪੜਤਾਲ ਅੱਗੇ ਨਹੀਂ ਵੱਧਦੀ, ਉਦੋਂ ਤੱਕ ਬਹੁਤ ਸਾਰੀਆਂ ਚੀਜ਼ਾਂ ਗੁੰਝਲਦਾਰ ਬਣੀਆਂ ਰਹਿਣਗੀਆਂ। ਲੋਕਾਂ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਵੇਖਣਾ ਇੱਥੇ ਸੁਭਾਵਿਕ ਹੋ ਜਾਂਦਾ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਉਸ ਨੂੰ ਰਾਹਤ ਕਿੰਨੀ ਛੇਤੀ ਮਿਲ ਗਈ ਹੈ। ਹੁਣ ਵਿਜੀਲੈਂਸ ਦੇ ਕੇਸ ਵਿੱਚੋਂ ਕਿੰਨੀ ਛੇਤੀ ਬਚ ਕੇ ਆਉਂਦੀ ਹੈ ਜਾਂ ਫਿਰ ਹੋਰ ਜ਼ਿਆਦਾ ਫਸਦੀ ਜਾਂਦੀ ਹੈ ਅਜਿਹੇ ਮਾਮਲਿਆਂ ਦੇ ਵਿੱਚ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਗ੍ਰਿਫਤਾਰੀ ਉਸ ਦੀ ਹੋ ਗਈ ਹੈ ਪਿੰਡ ਬਾਦਲ ਤੋਂ, ਗਾਇਕਾ ਅਫਸਾਨਾ ਖਾਨ ਦੇ ਘਰ ਤੋਂ। ਤਾਂ ਦੇਖਦੇ ਹਾਂ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।